ਆ ਗਈ ਮਸ਼ੀਨ ਬਾਬੇ। Good morning guys. ਇੱਧਰੋਂ ਹੀ ਦੇਖੋ ਪੱਧਰ ਹੋ ਗਿਆ ਹੈ ਭੈਣ ਚ, ਬਾਲਣ ਓਕੇ ਰਿਪੋਰਟ ਹੋ ਗਿਆ। ਆ ਲਵਾ ਰਹੇ ਜ਼ੋਰ ਪੂਰਾ, ਦੇਖੀ ਨਿਕਲਦਾ ਕਿ ਨਹੀਂ। ਟਪਾ ਤਾਂ ਦਿੱਤੀ ਨੇ ਅੰਦਰ। ਹੁਣ ਨਹੀਂ ਆਉਂਦਾ, ਟੈਨਸ਼ਨ ਲੈ, ਹੁਣ ਨਹੀਂ ਆਉਣਾ ਹੈ। ਮੰਮੀ ਨੂੰ ਟੈਨਸ਼ਨ ਪਈ ਆ ਕਿ ਬੱਦਲ ਸਾਲਾ ਇੱਕ ਬੱਦਲ ਹੈਂ।
ਉਹਨੂੰ ਫਿਕਰ ਆ ਮਾਲਕ ਨੂੰ, ਅਸੀਂ ਜੋ ਮਰਜ਼ੀ ਕਰੀ ਜਾਈਏ। ਮੈਂ ਕਿਹਾ ਉਹਨੂੰ ਫਿਕਰ ਹੈ, ਅਸੀਂ ਜੋ ਮਰਜ਼ੀ ਕਰੀ ਜਾਈਏ।
ਹੂੰ ਉਹ ਉੱਪਰ ਬੈਠਾ ਮਾਲਕ, ਉਹਨੂੰ ਸਭ ਦਾ ਫਿਕਰ ਆ। ਚੱਲ ਚੱਲਦੀ ਹੈ ਉੱਪਰ। ਆ ਗਏ, ਅੱਜ ਮੈਂ ਬੜਾ ਖੁਸ਼ ਹਾਂ। ਅੱਜ ਆਪਣੇ ਘਰ ਤੇ ਪੈ ਜਾਣਾ ਲੈਂਟਰ। ਛੇ ਵਜੇ ਆ ਕੇ ਦੇਖ ਲਓ, ਇਹ ਹੁੰਦੀ ਗੱਲਬਾਤ। ਕੱਲ੍ਹ ਜਿਹੜਾ ਬੰਦਾ ਉਹਨੇ ਕੀਤਾ ਸੀਗਾ, ਮੇਰੇ ਬੰਦੇ ਬਾਅਦ ਤੁਰ ਪਏ, ਮੰਗਾ ਲਓ ਸਮਾਨ, ਸਾਰੇ ਕੁਛ ਮੰਗਾ ਲਿਆ, ਮੈਂ ਸਮੋਸੇ ਮੰਗਾ ਲਏ। ਮੁੜ ਕੇ ਕਹਿੰਦਾ ਯਾਰ ਮਸ਼ੀਨ ਅੱਜ ਆਉਣੀ ਨਹੀਂ। ਮੈਂ ਪਿੰਕੀ ਮੈਂ ਕਿਹਾ ਇਹਨੂੰ ਭੇਜ ਭਰਾਵਾ ਤੂੰ, ਅਸੀਂ ਆਪ- ਮੈਂ ਆਪ ਹੀ ਸੱਦ ਲੈਣਾ ਬੰਦਾ। ਮੁੜ ਕੇ ਮੈਂ ਆਪ ਹੀ ਕਰ ਲਿਆ ਫਿਰ। ਉਹ ਦਿਨ ਛੇ ਵਜੇ ਆ ਗਏ ਸਵੇਰੇ। ਹਾਂਜੀ ਹੈਗੀ ਆ ਕਿ ਬਣ ਗਿਆ ਪਾਣੀ?
ਹੈਗੀ ਆ ਇਨਕੀ।
ਹਾਂ ਪੂਰਾ ਲਿਆਂਦਾ ਸੀ ਸਵੇਰੇ। ਬਾ ਬਹੁਤ ਆ, ਡੋਂਗੇ ਚ ਪਾ ਲਾ ਉਹਨੂੰ, ਵੱਡੇ ਚ ਪਾ ਲਾ, ਧੋ ਕੇ ਪਾਣੀ ਮਾਰ ਕੇ।
ਜਾਣੀ।
ਹਾਂ ਬੋਤਲਾਂ ਪੰਜ ਭੇਜਤੀਆਂ, ਦੋ ਉਹ ਹੈਗੇ ਆ ਤੇ ਅੱਠ ਸੱਤ ਅੱਠ ਸੌ ਦੇ ਸਮੋਸੇ ਲਿਆਂਦੇ ਆ, ਬਹੁਤ ਆ।
ਕਹਿਣਾ।
ਹੋ ਗਈ ਅਰਦਾਸ, ਚੱਲ ਪਈ ਮਸ਼ੀਨ। ਵਾਹਿਗੁਰੂ ਹੁਣ ਅਰਦਾਸ ਤਾਂ ਮੈਂ ਕਰਤੀ ਪਰਮਾਤਮਾ, ਮੈਂ ਕਿਹਾ ਇੰਨੇ ਚਿਰ ਬਾਅਦ ਆਪਣਾ ਕਾਰਜ ਹੋਣ ਲੱਗਾ, ਮੀਂਹ ਨਾ ਹੀ ਪਵਾਈ ਹਨਾ। ਉਹ ਇੱਥੇ ਖੜ ਜਾ ਉੱਪਰ, ਉਹ ਦਰਵਾਜ਼ਾ ਪਾ ਦੇ। ਲਾਤਾ ਕਿ ਨਹੀਂ ਬਾਬੇ ਨੇ ਦਿਨ? ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਸਾਡੇ ਕੰਮ ਵੀਰਵਾਰ ਹੀ ਹੁੰਦੇ, ਜੋ ਮਰਜ਼ੀ ਹੈ। ਕਹਿੰਦਾ ਨਹੀਂ ਨਹੀਂ ਬੁੱਧਵਾਰ ਪਾ ਦੇਣਾ। ਮੈਂ ਕਿਹਾ ਜੋ ਮਰਜ਼ੀ ਜੋਰ ਲਾ ਲਾ, ਮਸ਼ੀਨ ਸਾਰਾ ਕੁਝ ਸੱਦਿਆ ਤਾਂ ਵੀ ਸਾਨੂੰ ਪਤਾ ਹੈ ਨਾ, ਸਾਡਾ ਕੰਮ ਕੋਈ ਵੀ ਅੜਿਆ ਵੀਰਵਾਰ ਨਹੀਂ ਹੁੰਦਾ, ਪਤਾ ਨਹੀਂ ਕਾਹਦੇ ਕੁਦਰਤੀ ਹੈ, ਕੋਈ ਦੇ ਹੁੰਦਾ ਨਾ ਲੱਕੀ ਤੁਹਾਡੇ ਲਈ। ਤਾਂ ਵਧੀਆ ਲੱਗ ਗਿਆ ਬਾਬੇ ਦੀ ਮਿਹਰ ਨਾਲ, ਹਵਾ ਵੀ ਚੱਲ ਪਈ ਆ ਤੇ ਮਾੜੀ ਮਾੜੀ ਧੁੱਪ ਵੀ ਆ ਗਈ ਆ ਵਿੱਚ, ਮਤਲਬ ਆਪਣੇ ਲੈਂਟਰ ਲਈ ਵਧੀਆ ਧੁੱਪ ਇਹ। ਮੀਂਹ ਵਾਲੀ ਧੁੱਪ ਨਹੀਂ ਹੁੰਦੀ ਜਿਹੜੀ, ਉਹ ਧੁੱਪ ਹੈ ਵਧੀਆ ਗੁੱਡ ਹੁੰਦੀ ਹੈ। ਸਵੇਰੇ ਫਿਰ ਕੀਤੀ ਅਰਦਾਸ ਮਹਾਰਾਜ ਦੇ ਅੱਗੇ ਕਰਕੇ, ਪ੍ਰਮਾਤਮਾ ਤੇਰੀ ਰਹਿਮਤ ਨਾਲ ਸ਼ੁਰੂ ਕੀਤਾ ਸੀ, ਤੂੰ ਖਤਮ ਵੀ ਤੂੰ ਹੀ, ਲੈਂਟਰ ਵੀ ਤੂੰ ਹੀ ਪਾਉਣਾ। ਮੈਂ ਕਿਹਾ ਤੁਹਾਨੂੰ ਪਤਾ ਉਹਦੀ ਰਜਾ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਕਿੰਨੇ ਦਿਨ ਜੋ ਤਿੰਨ ਦਿਨ ਹੋ ਗਏ ਜੋਰ ਲਾਉਂਦਿਆਂ ਨੂੰ ਲੈਂਟਰ ਲੈਂਟਰ। ਪਰ ਮੰਮੀ ਮੇਰੇ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦੀ ਆਪਣਾ ਕੰਮ ਵੀਰਵਾਰ ਨਹੀਂ ਹੁੰਦਾ, ਵੀਰਵਾਰ ਨਹੀਂ ਹੋਣਾ ਕਹਿੰਦੇ। ਉਹੀ ਗੱਲ ਹੋ ਗਈ, ਵੀਰਵਾਰ ਹੀ ਪਿਆ। ਜਿੱਦਾਂ ਜਿੰਨਾ ਬੰਦਾ ਮਰਜ਼ੀ ਜੋਰ ਲਾ ਲਵੇ, ਜਦੋਂ ਹੋਣਾ ਉਦੋਂ ਹੀ ਹੋਣਾ। ਕੱਲ੍ਹ ਫਿਰ ਹੋਰ ਬੰਦੇ ਕੀਤੇ ਵੇ। ਮਿਹਨਤ ਦਾ ਕੰਮ ਹੈ ਪੂਰਾ, ਕੁਆਂਟਲ ਤੋਂ ਉੱਪਰ ਭਾਰ ਆ ਜਿਹੜਾ ਲਈ ਜਾਂਦੇ ਬੰਦੇ। ਸਮੋਸੇ ਲੈਣਾ ਸਮੋਸੇ ਸਮੋਸੇ ਵੀ ਫੜ ਲਏ ਤੇ ਗੁਲਾਬ ਜਾਮਣਾ ਵੀ ਹੁਣ ਲੈ ਚੱਲਾਂ ਮੈਂ। ਤੇ ਪੰਜ ਸੌ ਦੇ ਕੱਲ੍ਹ ਸਮੋਸੇ ਲੈ ਕੇ ਗਿਆ, ਵਾਧੂ ਆ, ਮਤਲਬ ਵੀਹ ਪੱਚੀ ਜਾਣੇ ਆ, ਸਰ ਜਾਣਾ ਵਾਧੂ ਆ, ਮੁੱਕਣੇ ਹੀ ਨਹੀਂ ਹੈਗੇ ਅੱਗ ਲਾਏ। Hello guys, end of day, ਮੁੱਕ ਹੀ ਗਿਆ ਕੰਮ ਸਾਰਾ ਲੈਂਟਰ। ਬਹੁਤ ਜ਼ਿਆਦਾ ਟੈਨਸ਼ਨ ਸੀ। ਮੈਂ ਸਿਰ 'ਤੇ ਨਾ ਮਸਾਜ ਕਰਨੀ ਹੈ, ਮੈਂ ਕਿਹਾ ਸਵੇਰੇ ਕਰੂੰਗਾ। ਨੀਂਦ ਵੀ ਨਹੀਂ ਪੂਰੀ ਹੋਈ ਸਵੇਰ ਦੇ, ਬਸ ਇਹੀ ਸੀ ਫਿਕਰ ਮੀਂਹ ਦੀ ਵਿੱਚ ਹੀ ਜੀ। ਆਹ ਲੈ, ਜਿਨ੍ਹਾਂ ਨੇ ਕੰਮ ਕਰਾਇਆ ਉਹਨਾਂ ਨੂੰ ਪਤਾ ਹੁੰਦਾ ਨਾ, ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਪਾਉਂਦੇ ਰਹੇ ਲੈਂਟਰ ਜੀ ਤੁਹਾਡੇ ਘਰਾਂ 'ਚ ਪਿਆ, ਕਿੰਨੀ ਸਿਰਦਰਦੀ ਹੈ ਯਾਰ। ਓ ਮਾਈ ਗੋਡ, ਆਹ ਰਹਿ ਗਈ ਚੀਜ਼, ਉਹ ਰਹਿ ਗਈ, ਲੈ ਆਓ ਫਟਾਫਟ, ਐਂ ਕਰ ਲਓ। ਨਾਲੇ ਸਾਰਾ ਕੁਛ ਪਹਿਲਾਂ ਵੀ ਜਿੰਨਾ ਔਡਰ ਦਿੱਤਾ, ਪਰ ਇੰਨਾ ਵਧੀਆ ਰਿਹਾ, ਸੀਮੈਂਟ, ਬਜਰੀ, ਰੇਤਾ ਐਨ ਪੂਰਾ ਪੂਰਾ ਹੈ। ਸੀਮੈਂਟ ਦੇ ਵੀ ਪੱਚੀ ਬੋਰੇ ਬਚ ਗਏ, ਦੇਖ ਲਓ, ਡੇਢ ਸੌ ਬੋਰਾ ਮੰਗਾਇਆ ਸੀ, ਪੱਚੀ ਬੋਰੇ ਬਚ ਗਏ। ਉਹ ਗਾਂਹ ਚਲੋ ਚਣਾਈ 'ਤੇ ਕੰਮ ਆ ਜਾਣਗੇ ਦੁਬਾਰਾ, ਜਦੋਂ ਵੀ ਲੇਪ ਲੂਪ ਕੰਧਾਂ ਨੂੰ ਕਰਨੀ ਆ ਨਾ। ਤੇ ਮੰਮੀ ਨੂੰ ਪੁੱਛਦੇ ਆ ਕਿ ਮੰਮੀ ਕਿੰਨੀ ਖੁਸ਼ ਆ ਅੱਜ। ਮੰਮੀ ਇੱਧਰ ਆ।
ਹਾਂ ਬਸ।
ਵਧਾਈਆਂ ਤੈਨੂੰ ਸੱਚ, ਵਧਾਈਆਂ।
ਹੈਂ, ਸਵਾ ਵਧਾਈਆਂ, ਜਿਉਂਦਾ ਵਸਦਾ ਰਹਿ।
ਹੈਂ, ਕਿੱਦਾਂ?
ਨਾ ਮਿਲੇ ਤੇ ਰੱਖਣ ਨੂੰ ਜਗ੍ਹਾ ਨਾ ਮਿਲੇ, ਘਰ ਵੀ ਬਾਹਰ ਵੀ, ਤੇਰਾ ਇੰਨਾ ਪਰਮਾਤਮਾ ਤੈਨੂੰ ਰਿਜ਼ਕ ਰੋਟੀ ਦੇਵੇ।
ਵਧਾਈਆਂ ਤੈਨੂੰ ਬਹੁਤ ਬਹੁਤ।
ਸਵਾ ਵਧਾਈਆਂ, ਜਿਉਂਦਾ ਵਸਦਾ ਰਹਿ।
ਖੁਸ਼ ਆ ਹੁਣ? ਖੁਸ਼ ਆ?
ਹੋਰ ਬਹੁਤ ਖੁਸ਼ ਹਾਂ।
ਹੈਂ, ਘਰ ਬਣ ਗਿਆ ਤੇਰਾ।
ਹਾਂ,
ਤੇ ਕੀ ਉਹਨੂੰ ਕਹਿੰਦੇ ਹੁੰਦੇ ਆ, ਕੋਈ ਗੱਲਬਾਤ?
ਸਭ ਤੋਂ ਸਭ ਤੋਂ ਪਹਿਲਾਂ ਤਾਂ ਮੇਰੀ ਦੋਹਤੀ ਸੁਖਮਨੀ ਨੂੰ ਵਧਾਈਆਂ, ਉਹਦੇ ਮੰਮੀ ਡੈਡੀ ਨੂੰ ਵਧਾਈਆਂ, ਉਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈਆਂ।
ਹੂੰ ਹਾਂ ਹੂੰ ਹੂੰ
ਮੇਰੀ ਧੀ ਆਈ ਤੇ ਮੈਨੂੰ ਕਹਿੰਦੀ ਵੀ ਘਰ ਬਣਾ ਮੰਮੀ ਸੋਹਣਾ।
ਹੂੰ ਉਹ ਪਤਾ ਕਹਿੰਦੀ ਤੁਹਾਡਾ ਘਰ ਗੰਦਾ ਹੈ, ਕਹਿੰਦੀ ਮੈਂ ਕਿੱਧਰ ਰਹਿਣਾ।
ਕਹਿੰਦੀ ਤੁਹਾਡਾ ਘਰ ਗੰਦਾ ਆ, ਉਹ ਅਸ- ਆਪਾਂ ਮੰਮੀ ਗਰੀਬ ਆ, ਫਲਾਨਿਆਂ ਦਾ ਘਰ ਸੋਹਣਾ ਆ, ਉਹਨਾਂ ਦਾ ਘਰ ਸੋਹਣਾ, ਸਾਡਾ ਘਰ ਗੰਦਾ।
ਪਰ ਮੈਨੂੰ ਮੇਰੇ ਪਹਿਲਾਂ ਮਾਈਂਡ ਇੱਦਾਂ ਸੀ ਕਿ ਮੈਂ ਬਾਹਰ ਚੱਲ ਜਾਣਾ, ਮਗਰੋਂ ਇਹ ਆਪੇ ਬਣਾਈ ਜਾਊਗੇ ਹਨਾ। ਪਰ ਫਿਰ ਵਿੱਚ ਪਲਾਨ ਬਣ ਗਿਆ, ਮੈਂ ਕਿਹਾ ਨਹੀਂ ਯਾਰ, ਜਦੋਂ ਜਾਣਾ ਜਾਣਾ ਹੋਊਗਾ ਦੇਖੀ ਜਾਊਗਾ, ਪਹਿਲਾਂ ਕਰਾ ਹੀ ਦੇਵਾਂ ਮੰਮੀ ਨੂੰ, ਕਿਉਂਕਿ ਤੁਹਾਨੂੰ ਪਤਾ ਰਸੋਈ ਦਾ ਤੇ ਗਰਮੀ ਇੰਨੀ 'ਚ ਟੀਨਾਂ ਦਾ ਤਪਣਾ ਨਾ, ਤੇ ਬਾਹਰ ਭਾਂਡੇ ਮਾਂਜਣ ਮੰਮੀ ਨੂੰ ਬਹੁਤ ਔਖਾ ਹੈ।
ਸਭ ਤੋਂ ਪਹਿਲਾਂ ਮੇਰੀ ਸੁਖਮਨੀ ਨੂੰ ਵਧਾਈਆਂ।
ਮੈਂ ਪੁਰਾਣੇ ਬਲੌਗ 'ਚ ਦੱਸੀ ਹਟਿਆ ਹੈਂ।
ਮੇਰੀ ਤਾਂ ਸੁਖਮਨੀ ਨੂੰ ਸਾਰਿਆਂ ਨਾਲੋਂ ਜ਼ਿਆਦਾ ਵਧਾਈਆਂ ਮੇਰੀ ਸੁਖਮਨੀ ਨੂੰ,
ਉਹਨੂੰ ਇੰਨੀ ਫਿਕਰ ਸੀ, ਮੈਨੂੰ ਕਾਲ ਦਿਖਾਓ ਲੈਂਟਰ, ਵੀਡੀਓ ਕਾਲ ਤੇ ਲੈਂਟਰ ਕਿੱਦਾਂ ਪੈਂਦਾ, ਵੀਡੀਓ ਕਾਲ ਤੇ ਦਿਖਾ।
ਜਿਹਨੂੰ ਪਲ ਪਲ ਦਾ ਫਿਕਰ ਸੀ ਘਰ ਕਿੱਦਾਂ ਬਣਦਾ ਆ।
ਹਾਂ ਕਹਿੰਦੇ ਮੰਮੀ
ਹਾਂ,
ਕੀ ਕਹਿਵਾਂ ਬਾਬਾ?
ਸਾਰਿਆਂ ਨੂੰ ਸਿਰ ਤੇ ਛੱਤ ਦੇ, ਸਾਰਿਆਂ ਨੂੰ।
ਓਕੇ, ਬਾਬਾ ਜੀ ਸਾਰਿਆਂ ਨੂੰ ਛੱਤ ਦੇਣ, ਮਿਹਰ ਰੱਖਣ। ਸਾਡਾ ਪੈ ਗਿਆ ਅੱਜ ਲੈਂਟਰ। ਪਲੇਟ ਇੱਧਰ ਰੱਖ ਦਵਾਂ ਨਾ?
ਇੱਥੇ ਰੱਖੇ, ਕੋਈ ਚੱਕ ਲਓ।
ਓ ਵਾਹਿਗੁਰੂ,
ਪਲੇਟ ਕੱਢ ਕੇ ਵਿੱਚ ਰੱਖੇ ਖਾ ਲੈ।
ਕੋਠੇ ਤੇ ਰੱਖਣਾ ਕਿ ਇੱਥੇ ਹੀ?
ਨਹੀਂ ਨਹੀਂ, ਇੱਥੇ ਤਰ੍ਹਾਂ ਜਾ ਕੇ
ਓਕੇ। ਓ ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ,
ਪਲੇਟ ਕੱਢ ਕੇ ਰੱਖੇ ਤੇ ਖਾ ਲੈ।
ਮੇਰੇ ਮਾਲਕ, ਮੇਰੇ ਤੰਦਰੁਸਤੀਆਂ ਬਖਸ਼, ਖੁਸ਼ ਰਹਿਣ ਸਾਰੇ, ਤੰਦਰੁਸਤੀਆਂ ਬਖਸ਼ਣ।
ਗਿਆ ਨਾ, ਦੇਖੋ ਹੁਣ ਹੋ ਗਿਆ ਓਕੇ ਰਿਪੋਰਟ ਹੈ ਨਾ, ਡਨ ਹੋ ਗਿਆ ਡਨ। ਬਾਬੇ ਨੇ ਵੀ ਆ ਕਿਰਪਾ ਰੱਖੀ, ਮੀਂਹ ਆਇਆ ਹੁਣ ਵੀ। ਆਹ ਦੇਖੋ ਪਾਣੀ ਖੜਾ ਮਾੜਾ ਜਿਹਾ ਪੈ ਕੇ ਦੇਖਦੇ, ਪਰ ਜਿੰਨਾ ਸਾਨੂੰ ਟਾਈਮ ਚਾਹੀਦਾ ਸੀ ਲੈਂਟਰ ਲਈ ਮਿਲ ਗਿਆ ਟਾਈਮ। ਇਧਰ ਨੂੰ ਵੀ ਆ ਹੈਗਾ ਉਹਦਾ। ਗੁੱਡ ਮਾਰਨਿੰਗ, ਹੁਣ ਉੱਠਿਆ ਮੈਂ ਅੱਜ, ਨੀਂਦ ਪੂਰੀ ਹੋਈ ਹੈ ਪੂਰੀ। ਪੱਠੇ ਮੈਂ ਰਾਤ ਹੀ ਪਾਤੇ, ਰਾਤ ਜਦੋਂ ਮੈਂ ਪੱਠੇ ਪਾਏ ਸਾਰਾ ਕੁਝ ਸਹੀ ਸੀ। ਹਾਂ ਦੇਖੋ ਕਮਰਾ ਡਿੱਗ ਪਿਆ ਗਾੜ। ਹਾਂ ਇਹ ਸਾਲਾ ਇਦਾਂ ਜਿਹੜਾ ਕਿਸੇ ਨੇ ਧੱਕਾ ਮਾਰਿਆ ਹੁੰਦਾ ਇੱਟਾਂ ਨੂੰ। ਮੈਂ ਇੱਥੇ ਸੁਖਨੀ, ਮੈਂ ਇੱਥੇ ਬੈਠੇ ਰਹਿੰਦੇ ਹੁੰਦੇ ਸੀ ਔਰ ਕਈ ਵਾਰ ਲਾਈਵ ਕਰ ਲੈਣਾ ਮੈਂ ਇੱਥੇ ਬਹਿ ਕੇ ਕਿ ਚੱਲ ਇੱਧਰ ਉੱਦੇ ਬਹਿ, ਜਿੱਦਾਂ ਠੰਡਾ ਜਿਹਾ ਹੋਣਾ ਨਾ ਕਈ ਵੇਲੇ ਮੈਂ ਇੱਥੇ ਬਹਿ ਜਾਣਾ, ਫੋਨ ਫਾਨ ਸੁਣ ਲੈਣਾ ਇੱਥੇ ਬਹਿ ਕੇ। ਸਾਲਾ ਕਿਤੇ ਮੇਰੇ ਉੱਪਰ ਨਹੀਂ ਡਿੱਗ ਪਿਆ ਕਰਾਉਣੇ।
ਸਾਰਿਆਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਦਾ ਰਿਪਲਾਈ ਨਹੀਂ ਹੋਇਆ ਉਹ ਸੌਰੀ ਆ। ਲੈਂਟਰ ਦੇ ਸਾਰਿਆਂ ਨੇ ਮੈਸੇਜ ਕੀਤੇ, ਕਈਆਂ ਮੇਰੀਆਂ ਭੈਣਾਂ ਨੇ, ਭਰਾਵਾਂ ਨੇ ਦੁਆ ਵੀ ਕੀਤੀ ਕਿ ਹਾਂ ਵੀ ਮੀਂਹ ਨਾ ਪਵੇ, ਸੁੱਖ ਸਵੀਲੀ ਭਰਾ ਦੇ ਘਰ ਦਾ ਲੈਂਟਰ ਪੈ ਜਾਵੇ। ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਤੇ ਹੋਰ ਵੀ ਜਿੰਨੇ ਮੈਸੇਜ ਆ ਸਾਰਿਆਂ ਦਾ ਮੈਂ ਹੋਪਸ ਕਰੀ ਜਾਂਦਾ ਹੌਲੀ ਹੌਲੀ ਰਿਪਲਾਈ। ਜੇ ਨਾ ਹੋਇਆ ਤਾਂ ਸੌਰੀ ਫੋਰ ਅਬਾਊਟ that. ਤੇ ਧੰਨਵਾਦ, thank you so much, love you all ਸਾਰਿਆਂ ਨੂੰ।